ਜਿਹੜਾ ਜੀਜਾ ਹੁੰਦਾ, ਇਸ ਬੰਦੇ ਨੂੰ ਸਾਲੀ ਦਾ ਸਵਾਦ ਪੈ ਜਾਂਦਾ ਤੇ ਪਤੰਦਰ ਨੇ 2 ਮਿੰਟਾਂ ਦੇ ਸਵਾਦ ਪਿੱਛੇ ਸਾਰਾ ਘਰ ਉਜਾੜ ਕੇ ਰੱਖਤਾ। ਜਿਹੜਾ ਜੀਜਾ ਸੀ, 28 ਕਿੱਲੇ ਜ਼ਮੀਨ ਦਾ ਮਾਲਕ ਸੀ, ਨਾਲ ਆੜ੍ਹਤ ਦਾ ਕੰਮ ਸੀ, ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀ। ਸਾਲੀ ਨੇ ਇਹੋ ਜਿਹਾ ਆਪਣੀ ਚਾਟ ਤੇ ਲਾਇਆ ਕਿ ਹੁਣ ਸਾਲੀ ਵੀ ਜੇਲ੍ਹ 'ਚ ਬੈਠੀ ਰੋਟੀਆਂ ਖਾਂਦੀ ਆ ਤੇ ਜੀਜਾ ਵੀ ਬੈਠਾ ਜੇਲ੍ਹ 'ਚ ਰੋਟੀਆਂ ਖਾਂਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਥੋੜ੍ਹਾ ਜਿਹਾ ਸਮਾਂ ਕੱਢ ਕੇ ਦੇਖ ਲਿਓ, ਕਿਉਂਕਿ ਕੁਝ ਕੁ ਘਰਾਂ ਦੇ ਵਿੱਚ ਜੀਜੇ ਤੇ ਸਾਲੀ ਦੇ ਰਿਸ਼ਤੇ ਤਾਰ-ਤਾਰ ਹੋਏ ਪਏ ਆ। ਇਹ ਕਹਾਣੀ ਹੈਗੀ ਆ ਜਲੰਧਰ ਦੇ ਨੇੜਲੇ ਇੱਕ ਪਿੰਡ ਦੀ। ਉੱਥੇ ਦੋ ਭੈਣਾਂ ਰਹਿੰਦੀਆਂ ਹੁੰਦੀਆਂ ਨੇ, ਇੱਕ ਦਾ ਨਾਂ ਹੁੰਦਾ ਨੀਸ਼ਾ ਤੇ ਇੱਕ ਦਾ ਨਾਂ ਹੁੰਦਾ ਇਸ਼ਵਾਨੀ। ਜਿਹੜੀ ਨੀਸ਼ਾ ਹੁੰਦੀ ਆ, ਇਹ ਵੱਡੀ ਹੁੰਦੀ ਆ ਤੇ ਇਸ਼ਵਾਨੀ ਛੋਟੀ ਹੁੰਦੀ ਆ। ਤੇ ਇਹਨਾਂ ਦੇ ਪਿਓ ਦੀ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਹੁੰਦੀ ਆ ਪਿੰਡ ਦੇ ਵਿੱਚ ਤੇ ਘਰ ਦਾ ਗੁਜ਼ਾਰਾ ਮਸਾਂ ਹੀ ਚੱਲਦਾ ਹੁੰਦਾ। ਇਹਨਾਂ ਕੁੜੀਆਂ ਨੂੰ ਕੋਈ ਮਹਿੰਗੇ ਸੂਟ ਨਹੀਂ ਪਾਉਣ ਨੂੰ ਮਿਲਦੇ, ਕੋਈ ਇਹਨਾਂ ਕੋਲੇ ਮਹਿੰਗੇ ਮੋਬਾਈਲ ਨਹੀਂ ਹੁੰਦੇ, ਕੋਈ ਇਹਨਾਂ ਦੇ ਦਿਲ ਦੇ ਸ਼ੌਂਕ ਨਹੀਂ ਬਾਹਲੇ ਪੂਰੇ ਹੁੰਦੇ। ਹੁਣ ਜਿਹੜੀ ਨੀਸ਼ਾ ਸੀ, ਇਹ ਬੀਏ ਵਿੱਚ ਪੜ੍ਹਦੀ ਹੁੰਦੀ ਆ ਤੇ ਜਿਹੜੀ ਇਸ਼ਵਾਨੀ ਸੀ, ਪਲੱਸ 2 ਕਰਦੀ ਹੁੰਦੀ ਆ। ਹੁਣ ਜਦੋਂ ਨੀਸ਼ਾ ਬੀਏ ਕਰ ਰਹੀ ਹੁੰਦੀ ਆ ਤੇ ਇੱਕ ਦਿਨ ਇੰਸਟਾਗ੍ਰਾਮ ਦੇ ਉੱਪਰ ਜਿਹੜੀ ਨੀਸ਼ਾ ਹੁੰਦੀ ਏ, ਆਪਦੀ ਪਿਕ ਅਪਲੋਡ ਕਰਦੀ ਆ ਤੇ ਇੱਕ ਜਸਪ੍ਰੀਤ ਨਾਂ ਦੇ ਮੁੰਡੇ ਦੀ ਆਈਡੀ ਬਣੀ ਹੁੰਦੀ ਆ, ਉਹ ਕਮੈਂਟ ਕਰਨੇ ਸ਼ੁਰੂ ਕਰ ਦਿੰਦਾ ਫੋਟੋ ਤੇ, ਘੱਟੋ ਘੱਟ 10-15 ਕਮੈਂਟ ਕਰਦਾ। ਉਸ ਤੋਂ ਬਾਅਦ ਜਿਹੜਾ ਮੁੰਡਾ ਹੁੰਦਾ ਜਸਪ੍ਰੀਤ, ਉਹ ਮੈਸੇਂਜਰ ਤੇ ਮੈਸੇਜ ਵੀ ਭੇਜਦਾ। ਚਲੋ ਜੀ, ਜਿਹੜੀ ਨੀਸ਼ਾ ਸੀ, ਹੌਲੀ ਹੌਲੀ ਜਸਪ੍ਰੀਤ ਨਾਲ ਗੱਲ ਕਰਨ ਲੱਗ ਜਾਂਦੀ ਹੈ। ਜਿਹੜਾ ਜਸਪ੍ਰੀਤ ਸੀਗਾ, ਉਹਨੂੰ ਪਿੰਡ 'ਚ ਜੱਸਾ ਜੱਸਾ ਕਹਿੰਦੇ ਸੀਗੇ ਤੇ ਕਰਤਾਰਪੁਰ ਦੇ ਨਾਲ ਉਹਦਾ ਪਿੰਡ ਪੈਂਦਾ ਸੀਗਾ। ਘਰ ਦੇ ਦਾ ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀਗਾ। ਚਲੋ ਜੀ, ਚੈਟ ਤੋਂ ਹੌਲੀ ਹੌਲੀ ਗੱਲ ਵੀਡੀਓ ਕਾਲਾਂ ਤੇ ਆ ਗਈ, ਗੱਲਾਂ ਬਾਤਾਂ ਹੋਣ ਲੱਗ ਗਈਆਂ। ਜਦੋਂ ਨੀਸ਼ਾ ਨੂੰ ਗੱਲਬਾਤ ਕਰਦੀ ਨੂੰ 2 ਕੁ ਮਹੀਨੇ ਹੋ ਗਏ ਤੇ ਨੀਸ਼ਾ ਨੂੰ ਪਤਾ ਲੱਗਿਆ ਵੀ ਜਿਹੜਾ ਜੱਸਾ ਆ, ਇਹ 28 ਕਿੱਲੇ ਜ਼ਮੀਨ ਦਾ ਮਾਲਕ ਆ, ਇਹਨਾਂ ਦਾ ਆੜ੍ਹਤ ਦਾ ਕੰਮ ਆ, ਮਾਪਿਆਂ ਦਾ ਕੱਲਾ ਕੱਲਾ ਪੁੱਤ ਆ, ਚੰਗੀ ਕੋਠੀ, ਚੰਗੀ ਗੱਡੀ, ਵੀ ਪੂਰੇ ਤਗੜੇ ਸਰਦਾਰ ਬੰਦੇ ਆ ਤਾਂ। ਹੁਣ ਨੀਸ਼ਾ ਦੀ ਧਰਤੀ ਤੇ ਅੱਡੀ ਨਾ ਲੱਗੇ ਵੀ ਸਾਮੀ ਚੰਗੀ ਹੱਥ 'ਚ ਆ ਗਈ ਵੀ ਮੈਂ ਜੱਸੇ ਨਾਲ ਕਰਾ ਲੂੰਗੀ ਵਿਆਹ, ਮਹਿੰਗੇ ਮਹਿੰਗੇ ਸੂਟ, ਚੰਗੀ ਗੱਡੀ, ਝੂਟੇ ਮਾਟੇ ਲੈਣ ਨੂੰ ਵੀ ਮੈਂ ਨਜ਼ਾਰੇ ਲਾਉਂਗੀ, ਮੇਰੀ ਜ਼ਿੰਦਗੀ ਸੈੱਟ ਹੋ ਗਈ। ਚਲੋ ਜੀ, ਨੀਸ਼ਾ ਨੇ ਇਹ ਗੱਲ ਆਪਦੀ ਭੈਣ ਇਸ਼ਵਾਨੀ ਨੂੰ ਦੱਸਤੀ ਵੀ ਮੇਰੇ ਨਾਲ ਇੱਕ ਮੁੰਡੇ ਦੀ ਗੱਲਬਾਤ ਆ, ਉਹਦਾ ਨਾਂ ਹੈਗਾ ਜੱਸਾ, 28 ਕਿੱਲੇ ਜ਼ਮੀਨ ਆ, ਆੜ੍ਹਤ ਦਾ ਕੰਮ ਆ, ਚੰਗੀ ਗੱਡੀ ਆ, ਚੰਗੀ ਕੋਠੀ ਆ, ਮੈਨੂੰ ਜਦੋਂ ਮਿਲਣ ਆਉਂਦਾ ਬਹੁਤ ਵੱਡੀ ਗੱਡੀ ਤੇ ਆਉਂਦਾ, ਚੰਗਾ ਘੁਮਾਉਂਦਾ ਫਿਰਾਉਂਦਾ, ਚੰਗੇ ਖਾਣੇ ਖਵਾਉਂਦਾ, ਪੂਰਾ ਸਰਦਾਰ ਬੰਦਾ, ਵੀ ਮੈਂ ਹੁਣ ਉਹਦੇ ਨਾਲ ਵਿਆਹ ਕਰਾ ਲੈਣਾ ਤੇ ਆਪਣੀ ਲਾਈਫ ਗੁੱਡ ਆ, ਆਪਾਂ ਨਜ਼ਾਰੇ ਲੈਣੇ ਆ। ਹੁਣ ਇਸ਼ਵਾਨੀ ਦਿਲ 'ਚ ਵੀ ਲਾਲਚ ਆਉਂਦਾ ਵੀ ਮੇਰੀ ਭੈਣ ਨੇ ਮੁੰਡਾ ਬਹੁਤ ਚੰਗੇ ਘਰ ਦਾ ਲੱਭ ਲਿਆ, ਵੀ ਕਿਉਂ ਨਾ ਮੈਂ ਵੀ ਕੋਈ ਚੰਗੇ ਘਰ ਦਾ ਲੱਭ ਲਾਂ, ਕਿਉਂਕਿ ਕੱਲ੍ਹ ਨੂੰ ਮੇਰਾ ਪਿਓ ਵਿਆਹ ਕਰੂਗਾ, ਉਹ ਆਪਦੀ ਹੈਸੀਅਤ ਦੇ ਹਿਸਾਬ ਨਾਲ ਵਿਆਹ ਕਰੂਗਾ ਤੇ ਕੋਈ ਛੋਟੀ ਮੋਟੀ ਨੌਕਰੀ ਵਾਲੇ ਮੁੰਡੇ ਵਾਲੇ ਨਾਲ ਮੇਰਾ ਵਿਆਹ ਹੋ ਜਾਊਗਾ ਤੇ ਮੇਰੇ ਸ਼ੌਂਕ ਨਹੀਂ ਪੂਰੇ ਹੋਣੇ, ਨਾ ਮੇਰੇ ਪਿਓ ਦੇ ਘਰ 'ਚ ਸ਼ੌਂਕ ਪੂਰੇ ਹੋਏ ਤੇ ਨਾ ਗਾਂਹ ਹੋਣੇ ਆ। ਚਲੋ ਜੀ, ਜਿਹੜੀ ਇਸ਼ਵਾਨੀ ਹੁੰਦੀ ਆ, ਇਹ ਵੀ ਇੰਸਟਾਗ੍ਰਾਮ ਉੱਪਰ ਆਪਦਾ ਕੰਮ ਚਲਾ ਲੈਂਦੀ ਆ। ਇਹਨੇ ਵੀ ਰੋਜ਼ ਪਹਿਨ ਪੱਚਰ ਕੇ ਫੋਟੋਆਂ ਪਾਇਆ ਕਰਨੀਆਂ, ਰੀਲਾਂ ਪਾਇਆ ਕਰਨੀਆਂ। ਜਿਹੜੇ ਕਿਸੇ ਮੁੰਡੇ ਦੀ ਚੰਗੀ ਆਈਡੀ ਲੱਗਿਆ ਕਰਨੀ, ਕਦੇ ਉਹਨੂੰ ਇਹਨੇ ਆਪ ਮੈਸੇਜ ਕਰ ਲਿਆ ਕਰਨਾ, ਕਦੇ ਇਹਨੂੰ ਕਿਸੇ ਮੁੰਡੇ ਨੇ ਮੈਸੇਜ ਕਰ ਦਿਆ ਕਰਨਾ।
ਲਗਭਗ ਸਾਲ ਡੇਢ ਦੇ ਵਿੱਚ ਇਸ਼ਵਾਨੀ ਦੀ ਜ਼ਿੰਦਗੀ 'ਚ 15-16 ਮੁੰਡੇ ਆਏ। ਜਦੋਂ ਉਹਨਾਂ ਦੇ ਬੈਕਗ੍ਰਾਉਂਡ ਬਾਰੇ ਪਤਾ ਕਰਿਆ ਕਰੇ, ਸਾਰੇ ਨੰਗ ਮਲੰਗ ਨਿਕਲਣ, ਚੰਗੇ ਘਰ ਦਾ ਇਸ਼ਵਾਨੀ ਨੂੰ ਕੋਈ ਮੁੰਡਾ ਨਹੀਂ ਟੱਕਰਿਆ। ਹੁਣ ਇਸ਼ਵਾਨੀ ਬਹੁਤ ਦੁਖੀ ਵੀ ਨਿਸ਼ਾ ਦੀ ਕਿਸਮਤ ਬਹੁਤ ਚੰਗੀ ਆ, ਮੇਰੀ ਤਾਂ ਕਿਸਮਤ ਹੀ ਮਾੜੀ ਆ, 15-16 ਮੁੰਡਿਆਂ ਨਾਲ ਗੱਲ ਕੀਤੀ ਆ, ਸਾਰੇ ਨੰਗ ਮਲੰਗ, ਕੋਈ ਵੀ ਚੰਗੇ ਘਰ ਦਾ ਮੁੰਡਾ ਨਹੀਂ ਹੈਗਾ, ਕੋਈ ਵੀ ਅਮੀਰ ਘਰ ਦਾ ਮੁੰਡਾ ਮੈਨੂੰ ਟੱਕਰਿਆ ਨਹੀਂਗਾ। ਜਦੋਂ ਹੁਣ ਨਿਸ਼ਾ ਨੂੰ ਸਾਲ ਡੇਢ ਹੋ ਜਾਂਦਾ ਜੱਸੇ ਨਾਲ ਗੱਲ ਕਰਦੀ ਨੂੰ, ਤੇ ਨਿਸ਼ਾ ਜੱਸੇ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਾ ਲਾ, ਜੇ ਤੂੰ ਮੇਰੇ ਨਾਲ ਵਿਆਹ ਨਾ ਕਰਾਇਆ, ਮੇਰੇ ਮਾਪਿਆਂ ਨੇ ਮੇਰਾ ਵਿਆਹ ਕਿਤੇ ਹੋਰ ਕਰ ਦੇਣਾ ਤੇ ਮੈਂ ਕਿਸੇ ਹੋਰ ਦੀ ਡੋਲੀ ਨਹੀਂ ਚੜ੍ਹਨਾ, ਮੈਂ ਦਵਾਈ ਪੀ ਕੇ ਮਰ ਜੂੰਗੀ ਜਾਂ ਫਾਹ ਲੈ ਲੂੰਗੀ। ਹੁਣ ਜਦੋਂ ਜੱਸੇ ਨੇ ਇੰਨੀ ਗੱਲ ਸੁਣੀ ਨਿਸ਼ਾ ਦੇ ਮੂੰਹ ਚੋਂ, ਤੇ ਜੱਸੇ ਦੇ ਹੁਣ ਦਿਲ 'ਚ ਫੀਲਿੰਗਾਂ ਉੱਠਣ ਆਈਆਂ ਮਿਰਜ਼ੇ ਵਾਲੀਆਂ। ਜੱਸਾ ਕਹਿੰਦਾ ਕਿਸੇ ਹੋਰ ਦੀ ਨਹੀਂ ਹੋਣ ਦਿੰਦਾ, ਭਾਵੇਂ ਮੈਨੂੰ ਕੱਢ ਕੇ ਨਾ ਲੈ ਕੇ ਜਾਣੀ ਪਵੇ, ਜਿੰਨਾ ਚਿਰ ਮੈਂ ਜਿਉਂਦਾ ਤੂੰ ਕਿਸੇ ਹੋਰ ਦੀ ਨਹੀਂ ਹੋ ਸਕਦੀ। ਚਲੋ ਜੀ, ਜੱਸੇ ਨੇ ਘਰੇ ਪਾਤਾ ਖੌਰੂ, ਆਪਦੇ ਮਾਂ ਪਿਓ ਨੂੰ ਕਹਿੰਦਾ ਵੀ ਮੈਂ ਤਾਂ ਲਵ ਮੈਰਿਜ ਕਰਾਉਣੀ ਆ ਤੇ ਮੈਂ ਨਿਸ਼ਾ ਨਾਲ ਵਿਆਹ ਕਰਾਉਣਾ। ਹੁਣ ਜੱਸੇ ਦਾ ਪਿਓ ਸੀ ਆੜ੍ਹਤ ਤੇ ਬਹਿੰਦਾ ਹੁੰਦਾ ਸੀਗਾ, ਜੱਸਾ ਲਾਡਲਾ ਹੈਗਾ ਸੀ, ਕੱਲਾ ਕੱਲਾ ਹੈਗਾ ਸੀ। ਜੱਸੇ ਦੇ ਪਿਓ ਨੇ ਪੁੱਛਿਆ ਵੀ ਪੁੱਤਰਾ ਕੋਈ ਗੱਲ ਨਹੀਂ, ਲਵ ਮੈਰਿਜ ਕਰਾ ਲਈਂ, ਦੱਸ ਸਹੀ ਵੀ ਕੁੜੀ ਹੈ ਕਿੰਨਾਂ ਦੀ ਹੈ, ਕਿੱਥੋਂ ਦੀ ਹੈ। ਜੱਸਾ ਕਹਿੰਦਾ ਵੀ ਕੁੜੀ ਹੈਗੀ ਖੱਤਰੀ ਬਰਾਦਰੀ ਚੋਂ, ਇਸ ਤਰ੍ਹਾਂ ਜਲੰਧਰ ਕੋਲੋਂ ਨੇ ਫਲਾਣਾ ਫਲਾਣਾ ਪਿੰਡ ਆ। ਹੁਣ ਜੱਸੇ ਦਾ ਪਿਓ ਕਹਿੰਦਾ ਵੀ ਬਾਈ ਮੈਂ ਬਰਾਦਰੀ ਚੋਂ ਵਿਆਹ ਨਹੀਂ ਕਰਨਾ, ਵੀ ਆਪਾਂ ਜੱਟ ਬੂਟ ਬੰਦੇ, ਵੀ ਕੋਈ ਜੱਟਾਂ ਦੀ ਕੁੜੀ ਹੁੰਦੀ ਮੈਂ ਤੇਰਾ ਵਿਆਹ ਕਰ ਦਿੰਦਾ, ਵੀ ਉਹ ਹੁਣ ਖੱਤਰੀ ਆ, ਉਹਨਾਂ ਦੀ ਬਰਾਦਰੀ ਹੋਰ ਆ, ਆਪਣੀ ਹੋਰ ਆ, ਵੀ ਤੂੰ ਖਹਿੜਾ ਛੱਡ ਦੇ, ਇਹ ਵਿਆਹ ਨਹੀਂ ਹੋ ਸਕਦਾ। ਜੱਸਾ ਕਹਿੰਦਾ ਜੇ ਤੂੰ ਮੇਰਾ ਵਿਆਹ ਨਹੀਂ ਕਰਨਾ ਤੇ ਮੈਂ ਦਵਾਈ ਪੀ ਕੇ ਮਰੂੰਗਾ, ਮੈਂ ਆਤਮ ਹੱਤਿਆ ਕਰੂੰਗਾ, ਫਿਰ ਮੈਂ ਜਿਉਂ ਕੇ ਕੀ ਕਰਨਾ ਜੇ ਮੇਰੇ ਦਿਲ ਦੀ ਰੀਝ ਨਾ ਪੂਰੀ ਹੋਈ। ਚਲੋ ਫਿਰ ਜੱਸੇ ਦੀ ਮਾਂ ਨੇ ਵੀ ਰੌਲਾ ਪਾਇਆ, ਜੱਸੇ ਦੇ ਪਿਓ ਨੂੰ ਸਮਝਾਇਆ ਵੀ ਕੱਲਾ ਕੱਲਾ ਨਿਆਣਾ ਆਪਣਾ, ਇਹ ਕੁਝ ਖਾ ਕੇ ਮਰ ਗਿਆ, ਆਪਣੀ ਫਿਰ ਕਾਹਦੀ ਜ਼ਿੰਦਗੀ ਰਹਿ ਗਈ? ਆਪਾਂ ਕਿਹੜਾ ਜ਼ਮੀਨ ਮੁੜ ਕੇ ਹਿੱਕ ਤੇ ਧਰ ਕੇ ਲਿਜਾਣੀ ਆ, ਆੜ੍ਹਤ ਕਿਹੜਾ ਹਿੱਕ ਤੇ ਧਰ ਕੇ ਲਿਜਾਣੀ ਆ, ਵੀ ਸਾਰਾ ਕੁਝ ਇਹਦੇ ਲਈ ਕੀਤਾ ਹੈ। ਜੇ ਇਹ ਨਾ ਰਿਹਾ ਤੇ ਆਪਾਂ ਹੀ ਕਰਨਾ, ਖਾਏ ਖਸਮਾਂ ਨੂੰ ਜਿੱਥੇ ਵਿਆਹ ਕਰਾਉਂਦਾ ਕਰਾਉਣ ਦੇ, ਜਵਾਕ ਦੀ ਰੀਝ ਪੂਰੀ ਹੋ ਲੈਣ ਦੇ, ਕੋਈ ਗੱਲ ਨਹੀਂ, ਜਾਤਾਂ ਪਾਤਾਂ ਦਾ ਖਹਿੜਾ ਛੱਡ ਦੇ। ਚਲੋ ਜੀ, ਫਿਰ ਜੱਸੇ ਦਾ ਪਿਓ ਮੰਨ ਗਿਆ ਵੀ ਚੱਲ ਜਿੱਥੇ ਵਿਆਹ ਕਰਾਉਣਾ ਕਰਾ ਕਾਕਾ, ਤੂੰ ਲੈ ਨਜ਼ਾਰੇ, ਖਸਮਾਂ ਨੂੰ ਖਾਣ ਦੇ ਬਰਾਦਰੀ ਬਰੂਦਰੀ। ਜੱਸੇ ਨੇ ਮੁੜ ਕੇ ਨਿਸ਼ਾ ਨੂੰ ਦੱਸਿਆ ਵੀ ਸਾਡਾ ਬਾਪੂ ਤਾਂ ਮੰਨ ਗਿਆ, ਹੁਣ ਤੂੰ ਆਪਦਾ ਮਨਾ। ਚਲੋ ਜੀ, ਨਿਸ਼ਾ ਨੇ ਘਰੇ ਰੌਲਾ ਪਾ ਲਿਆ, ਆਪਦੇ ਮਾਂ ਪਿਓ ਨੂੰ ਕਹਿਤਾ ਵੀ ਮੈਂ ਲਵ ਮੈਰਿਜ ਕਰਾਉਣੀ ਆ, ਵੀ ਜੱਟਾਂ ਦਾ ਮੁੰਡਾ ਤੇ ਇਸ ਤਰ੍ਹਾਂ ਇਸ ਤਰ੍ਹਾਂ ਇੰਨੀ ਜ਼ਮੀਨ ਆ, ਇੰਨਾ ਆੜ੍ਹਤ ਦਾ ਕੰਮ ਆ, ਵੀ ਕੋਠੀ ਕਾਠੀ ਪਾਈ ਆ, ਪੂਰੇ ਤਗੜੇ ਸਰਦਾਰ ਆ। ਪਰ ਹੁਣ ਨਿਸ਼ਾ ਦਾ ਪਿਓ ਕਹਿੰਦਾ ਵੀ ਮੈਂ ਬਰਾਦਰੀ ਚੋਂ ਬਾਹਰ ਨਹੀਂ ਵਿਆਹ ਕਰਨਾ, ਵੀ ਆਪਾਂ ਖੱਤਰੀ ਆਂ, ਆਪਾਂ ਜੱਟਾਂ ਨਾਲ ਕਿੱਧਰ ਵਿਆਹ ਕਰਾਂਗੇ, ਨਹੀਂ ਮੈਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਹੈਗਾ। ਮੁੜ ਕੇ ਨਿਸ਼ਾ ਨੇ ਘਰੇ ਖੌਰੂ ਪਾ ਲਿਆ ਵੀ ਮੈਂ ਫਾਹ ਲੈ ਕੇ ਮਰੂੰ ਜਾਂ ਦਵਾਈ ਪੀ ਕੇ ਮਰੂੰ, ਜੇ ਮੇਰਾ ਵਿਆਹ ਨਹੀਂ ਕਰਦੇ ਤਾਂ ਬਸ ਠੀਕ ਆ। ਹੁਣ ਤੁਹਾਨੂੰ ਪਤਾ ਵੀ ਹਰੇਕ ਬੰਦੇ ਨੂੰ ਧੀਆਂ ਪੁੱਤ ਬਹੁਤ ਪਿਆਰੇ ਹੁੰਦੇ ਆ। ਫਿਰ ਧੀ ਦੀ ਜਿੱਦ ਅੱਗੇ ਕਿਤੇ ਨਾ ਕਿਤੇ ਨਿਸ਼ਾ ਦੇ ਪਿਓ ਨੂੰ ਝੁਕਣਾ ਪੈ ਗਿਆ ਤੇ ਨਿਸ਼ਾ ਪਿਓ ਕਹਿੰਦਾ ਵੀ ਖਸਮਾਂ ਨੂੰ ਖਾ, ਜਿੱਥੇ ਕਰਾਉਣਾ ਕਰਾ। ਚਲੋ ਜੀ, ਹੁਣ ਨਿਸ਼ਾ ਦਾ ਪਿਓ ਵੀ ਮੰਨ ਗਿਆ, ਜੱਸੇ ਦਾ ਪਿਓ ਵੀ ਮੰਨ ਗਿਆ ਤੇ ਇਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ। ਚੁੰਨੀ ਚੜ੍ਹਾਵਾ ਹੁੰਦਾ, ਚੁੰਨੀ ਚੜ੍ਹਾ ਕੇ ਨਿਸ਼ਾ ਨੂੰ ਜੱਸਾ ਆਪਦੇ ਘਰੇ ਲੈ ਜਾਂਦਾ ਤੇ ਆਪਦੇ ਪਿੰਡ ਜਾ ਕੇ ਜੱਸੇ ਹੋਰੀਂ ਬਹੁਤ ਤਗੜੀ ਪਾਰਟੀ ਕਰਦੇ ਆ। ਉੱਥੇ ਨਿਸ਼ਾ ਦਾ ਮਾਂ ਪਿਓ ਵੀ ਜਾਂਦਾ, ਨਿਸ਼ਾ ਦੇ ਮਾਮੇ ਵੀ ਜਾਂਦੇ ਆ ਤੇ ਨਿਸ਼ਾ ਦੀ ਭੈਣ ਇਸ਼ਵਾਨੀ ਵੀ ਜਾਂਦੀ ਆ। ਹੁਣ ਜੇ ਜੱਸੇ ਕੇ ਪਿੰਡ ਪਾਰਟੀ ਹੁੰਦੀ ਆ ਵਿਆਹ ਦੀ ਤੇ ਇਸ਼ਵਾਨੀ ਵੇਂਹਦੀ ਆ ਵੀ ਮੇਰੀ ਭੈਣ ਦੀ ਕਿਸਮਤ ਬਹੁਤ ਚੰਗੀ ਆ, ਹਨਾ, ਵੀ ਐਡੀ ਕੋਠੀ, ਚੰਗੀ ਗੱਡੀ, ਚੰਗੇ ਸਰਦਾਰ, ਇੰਨਾ ਪੈਸਾ ਉਹਨਾਂ ਨੇ ਪਾਰਟੀ ਤੇ ਲਾਤਾ, ਵੀ ਮੇਰੀ ਤਾਂ ਕਿਸਮਤ ਹੀ ਮਾੜੀ ਹੈ, ਮੇਰੀ ਕਿਸਮਤ 'ਚ ਕੋਈ ਚੰਗਾ ਮੁੰਡਾ ਮੈਨੂੰ ਟੱਕਰ ਹੀ ਨਹੀਂ ਰਿਹਾ। ਨਿਸ਼ਾ ਦਾ ਵਿਆਹ ਹੋਣ ਤੋਂ ਬਾਅਦ ਵੀ ਜਿਹੜੀ ਇਸ਼ਵਾਨੀ ਹੁੰਦੀ ਹੈ, ਆਪਦੀ ਟਰਾਈ ਜਾਰੀ ਰੱਖਦੀ ਹੈ ਇੰਸਟਾਗ੍ਰਾਮ ਤੇ, ਸਨੈਪਚੈਟ ਤੇ, ਵੀ ਖੌਰੇ ਮੈਨੂੰ ਕੋਈ ਚੰਗੇ ਘਰ ਦਾ ਮੁੰਡਾ ਟੱਕਰ ਜੇ ਤੇ ਮੈਂ ਵੀ ਇਸੇ ਤਰ੍ਹਾਂ ਗਾਜੇ ਬਾਜੇ ਨਾਲ ਵਿਆਹ ਕਰਾ ਕੇ ਜਾਵਾਂ ਕਿਸੇ ਦੇ ਘਰੇ, ਮੇਰੀਆਂ ਵੀ ਰੀਝਾਂ ਪੂਰੀਆਂ ਹੋਣ। ਪਰ ਮਾੜੀ ਕਿਸਮਤ ਨੂੰ ਇਹ ਹੁੰਦਾ ਵੀ ਇਸ਼ਵਾਨੀ ਦੇ ਹੱਥੇ ਕੋਈ ਚੰਗਾ ਮੁੰਡਾ ਨਹੀਂ ਆਉਂਦਾ, ਸਾਰੇ ਨੰਗ ਮਲੰਗ ਹੀ ਟੱਕਰਦੇ। ਹੁਣ ਜਦੋਂ ਇਸ਼ਵਾਨੀ ਦੇ ਹੱਥੇ ਕੋਈ ਮੁੰਡਾ ਨਹੀਂ ਆਉਂਦਾ ਤੇ ਇਸ਼ਵਾਨੀ ਨੂੰ ਵੇਖ ਕੇ ਜੈਲਸੀ ਹੋਇਆ ਕਰੇ ਆਪਦੀ ਭੈਣ ਤੋਂ ਵੀ ਮੇਰੀ ਭੈਣ ਤਾਂ ਹੁਣ ਨਜ਼ਾਰੇ ਲੈਂਦੀ ਆ ਤੇ ਖੌਰੇ ਮੇਰਾ ਕਿੱਥੇ ਵਿਆਹ ਹੋਣਾ, ਮੇਰੇ ਪਿਓ ਨੇ ਮੈਨੂੰ ਕਿੱਥੇ ਤੋਰਨਾ ਤੇ ਵੀ ਮੇਰੀ ਜ਼ਿੰਦਗੀ ਤਾਂ ਇਹੋ ਜਿਹੀ ਐਸ਼ੋ ਆਰਾਮ ਵਾਲੀ ਹੋਣੀ ਨਹੀਂ ਗੀ। ਚਲੋ ਜੀ, ਫਿਰ ਇਸ਼ਵਾਨੀ ਦੇ ਦਿਲ 'ਚ ਖੋਟ ਆ ਜਾਂਦੀ ਆ, ਭੈਣ ਨੂੰ ਨਫ਼ਰਤ ਕਰਦੀ ਆ ਅੰਦਰੋਂ ਅੰਦਰ, ਇੰਨੀ ਕੁ ਜੈਲਸੀ ਕਰਦੀ ਆ ਵੀ ਗੱਲਾਂ ਛੱਡ ਦਿਓ। ਫਿਰ ਇਸ਼ਵਾਨੀ ਨੇ ਕੀ ਕੀਤਾ, ਜਦੋਂ ਨਿਸ਼ਾ ਦੇ ਵਿਆਹ ਨੂੰ ਸਾਲ ਡੇਢ ਸਾਲ ਹੋ ਜਾਂਦਾ, ਫਿਰ ਇਹ ਨਿਸ਼ਾ ਕੋਲੇ ਜਾਣਾ ਆਉਣਾ ਵਧਾ ਲੈਂਦੀ ਆ। ਕਦੇ ਮਹੀਨੇ ਬਾਅਦ 4 ਦਿਨ ਰਹਿ ਆਈ, ਕਦੇ ਡੇਢ ਮਹੀਨੇ ਬਾਅਦ ਹਫ਼ਤਾ ਰਹਿ ਆਈ। ਮਹੀਨੇ ਬਾਅਦ ਤਾਂ ਇਸ਼ਵਾਨੀ ਆਪਦੀ ਭੈਣ ਨਿਸ਼ਾ ਦੇ ਘਰ ਜਾਂਦੀ ਜਾਂਦੀ ਸੀ, ਕਦੇ 2 ਦਿਨਾਂ ਲਈ, ਕਦੇ 4 ਦਿਨਾਂ ਲਈ। ਇਸੇ ਤਰ੍ਹਾਂ ਕਰਦਿਆਂ ਕਰਦਿਆਂ ਨਿਸ਼ਾ ਦੇ ਵਿਆਹ ਨੂੰ ਟੋਟਲ 2 ਸਾਲ ਦਾ ਸਮਾਂ ਲੰਘ ਜਾਂਦਾ। ਇੱਕ ਵਾਰੀ ਫਿਰ ਇਸੇ ਤਰ੍ਹਾਂ ਇਸ਼ਵਾਨੀ ਆਪਦੀ ਭੈਣ ਨਿਸ਼ਾ ਦੇ ਘਰ ਜਾਂਦੀ ਆ, ਉੱਥੇ ਜਾ ਕੇ ਚੁੱਪਚਾਪ ਬਹਿ ਜਾਂਦੀ ਆ, ਭਰੇ ਜੇ ਮਨ ਨਾਲ, ਕਿਸੇ ਨਾਲ ਬੋਲਦੀ ਨਹੀਂ, ਚੱਲਦੀ ਨਹੀਂ, ਹੱਸਦੀ ਨਹੀਂ, ਖੇਡਦੀ ਨਹੀਂ। ਨਿਸ਼ਾ ਵਾਰ-ਵਾਰ ਇਸ਼ਵਾਨੀ ਨੂੰ ਪੁੱਛਦੀ ਆ ਵੀ ਤੈਨੂੰ ਹੋਇਆ ਕੀ, ਦੱਸ ਤਾਂ ਦੇ ਮੈਨੂੰ, ਵੀ ਜੇ ਕੋਈ ਤੇਰੇ ਦਿਲ 'ਚ ਗੱਲ ਆ, ਕੋਈ ਤੈਨੂੰ ਮੁੰਡਾ ਤੰਗ ਕਰਦਾ ਜਾਂ ਕੋਈ ਤੈਨੂੰ ਮੁੰਡਾ ਪਸੰਦ ਆ, ਤੂੰ ਕਿਸੇ ਨਾਲ ਵਿਆਹ ਕਰਾਉਣਾ ਜਾਂ ਕੋਈ ਵੀ ਗੱਲ ਆ, ਮੈਨੂੰ ਦੱਸ। ਤਾਂ ਇਹ ਆਪਦੀ ਭੈਣ ਨਿਸ਼ਾ ਨੂੰ ਟੁੱਟ ਕੇ ਪੈ ਜਾਂਦੀ ਆ, ਕਹਿੰਦੀ ਆ ਤੂੰ ਮੈਨੂੰ ਬੁਲਾ ਨਾ, ਮੈਨੂੰ ਕਮਰੇ 'ਚ ਇਕੱਲੀ ਛੱਡ ਦੇ, ਮੈਨੂੰ ਕੁਛ ਨਹੀਂ ਹੋਇਆ, ਮੈਨੂੰ ਇਕੱਲੀ ਨੂੰ ਰਹਿਣ ਦਿਓ। ਚਲੋ ਜੀ, ਨਿਸ਼ਾ ਇੰਨੀ ਗੱਲ ਸੁਣ ਕੇ ਕਮਰੇ 'ਚੋਂ ਬਾਹਰ ਚਲੀ ਜਾਂਦੀ ਆ। ਓਨੇ ਟਾਈਮ ਨੂੰ ਖੇਤੋਂ ਗੇੜੇ ਗੂੜੇ ਕੱਢਦਾ ਜੱਸਾ ਘਰੇ ਆ ਜਾਂਦਾ ਤੇ ਜਿਹੜੀ ਨਿਸ਼ਾ ਹੁੰਦੀ ਆ, ਇਹ ਜੱਸੇ ਨੂੰ ਕਹਿੰਦੀ ਆ ਕਿ ਇਸ਼ਵਾਨੀ ਨੂੰ ਪਤਾ ਨਹੀਂ ਕੀ ਹੋਇਆ, ਇਹਦਾ ਮੂਡ ਬਹੁਤ ਆਫ ਆ, ਵੀ ਉਹ ਤਾਂ ਬੋਲਣੋਂ ਚੁੱਪ ਹੀ ਨਹੀਂ ਸੀ ਕਰਦੀ ਹੁੰਦੀ ਤੇ ਹੁਣ ਜਦੋਂ ਦੀ ਆਈ ਹੈ ਚੁੱਪਚਾਪ ਬੈਠੀ ਆ, ਰੋਣ ਵਰਗਾ ਮੂੰਹ ਕਰੀ ਬੈਠੀ ਆ, ਵੀ ਤੂੰ ਐ ਕਰ, ਤੂੰ ਅੰਦਰ ਜਾ ਕੇ ਪੁੱਛ, ਇਕੱਲੀ ਬੈਠੀ ਆ, ਵੀ ਉਹਨੂੰ ਹੋਇਆ ਕੀ। ਚਲੋ ਜੀ, ਜੱਸਾ ਨਿਸ਼ਾ ਦੇ ਕਹਿਣ ਤੇ ਅੰਦਰ ਚਲਾ ਜਾਂਦਾ, ਜਾ ਕੇ ਇਸ਼ਵਾਨੀ ਕੋਲੇ ਬਹਿ ਜਾਂਦਾ ਤੇ ਇਸ਼ਵਾਨੀ ਨੂੰ ਪੁੱਛਦਾ ਵੀ ਤੈਨੂੰ ਕੀ ਹੋਇਆ, ਵੀ ਤੇਰਾ ਤਾਂ ਸੁਭਾਅ ਹੀ ਬਹੁਤ ਸੋਹਣਾ ਸੀਗਾ, ਤੂੰ ਹੱਸਦੀ ਖੇਡਦੀ ਸੀ, ਵੀ ਅੱਜ ਤੂੰ ਚੁੱਪ ਕਰਕੇ ਬੈਠੀ ਆ, ਤੂੰ ਆਪਦੀ ਭੈਣ ਨੂੰ ਟੁੱਟ ਟੁੱਟ ਕੇ ਪੈਣ ਡਈ ਆ, ਦੱਸ ਤੈਨੂੰ ਕੀ ਚਾਹੀਦਾ, ਤੈਨੂੰ ਜੋ ਚਾਹੀਦਾ ਮੈਂ ਉਹ ਲਿਆ ਕੇ ਦਊਂਗਾ, ਬਸ ਮੈਨੂੰ ਇੱਕ ਵਾਰੀ ਦੱਸ ਦੇ ਵੀ ਤੈਨੂੰ ਹੋਇਆ ਕੀ। ਹੁਣ ਇਸ਼ਵਾਨੀ ਆਪਦੇ ਜੀਜੇ ਜੱਸੇ ਨੂੰ ਕਹਿੰਦੀ ਹੈ ਕਿ ਮੈਂ ਜੋ ਮੰਗਣਾ ਉੱਥੋਂ ਲਿਆ ਕੇ ਦਿੱਤਾ ਨਹੀਂ ਜਾਣਾ। ਤਾਂ ਜੱਸਾ ਵਾਅਦਾ ਕਰ ਲੈਂਦਾ ਵੀ ਕੋਈ ਗੱਲ ਨਹੀਂ, ਤੂੰ ਜੋ ਮੰਗੇਂਗੀ ਤੈਨੂੰ ਮੈਂ ਉਹੀ ਲਿਆ ਕੇ ਦਊਂ। ਤਾਂ ਇਸ਼ਵਾਨੀ ਪਹਿਲਾਂ ਕਹਿੰਦੀ ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਵੀ ਤੂੰ ਇਹ ਗੱਲ ਕਿਸੇ ਨੂੰ ਨਹੀਂ ਦੱਸੇਂਗਾ। ਚਲੋ ਜੱਸਾ ਆਪਦੀ ਸਾਲੀ ਇਸ਼ਵਾਨੀ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਲੈਂਦਾ ਤੇ ਇਸ਼ਵਾਨੀ ਕਹਿੰਦੀ ਆ ਮੈਨੂੰ ਤੂੰ ਚਾਹੀਦਾ ਜੀਜਾ, ਮੇਰੇ ਇੱਕ ਦਿਲ ਦੀ ਰੀਝ ਸੀ ਕਿ ਮੇਰਾ ਵਿਆਹ ਤੇਰੇ ਨਾਲ ਹੁੰਦਾ, ਮੇਰੇ ਇੱਕ ਦਿਲ ਦੀ ਰੀਝ ਸੀ ਵੀ ਜਿਹੜੇ ਬੈੱਡ ਤੇ ਮੇਰੀ ਭੈਣ ਤੇਰੇ ਨਾਲ ਸੌਂਦੀ ਆ, ਉਸੇ ਬੈੱਡ ਤੇ ਤੇਰੇ ਨਾਲ ਮੈਂ ਵੀ ਕਦੇ ਸੌਵਾਂ। ਹੁਣ ਜੱਸੇ ਦੇ ਕੋਈ ਅੰਦਰ ਵੜ ਕੇ ਨਾ ਵੇਖੇ, ਜੱਸਾ ਮਾਰੇ ਅੰਦਰੋਂ ਪੁੱਠੀਆਂ ਛਾਲਾਂ, ਜੱਸੇ ਦਿਲ 'ਚ ਲੱਡੂ ਫੁੱਟਣ ਵੀ ਆਹ ਤਾਂ ਕੰਮ ਹੀ ਲੋਟ ਆ, ਵੀ ਨਿਸ਼ਾ ਵੀ ਸੋਹਣੀ ਸੁਨੱਖੀ ਤੇ ਇਸ਼ਵਾਨੀ ਵੀ ਸੋਹਣੀ ਸੁਨੱਖੀ, ਦੋਨੇ ਲੱਡੂ ਮੇਰੇ ਹੱਥ 'ਚ ਆ ਗਏ। ਜੱਸਾ ਕਹਿੰਦਾ ਕੋਈ ਗੱਲ ਨਹੀਂ, ਤੇਰੇ ਦਿਲ ਦੀ ਵੀ ਰੀਝ ਪੂਰੀ ਹੋਊਗੀ, ਪਰ ਤੂੰ ਖੁਸ਼ ਰਿਹਾ ਕਰ। ਜੱਸੇ ਨੇ ਬੁੱਕਲ 'ਚ ਲੈ ਕੇ ਸਿਰ ਜਾ ਪਲੋਸਤਾ, ਉਸ ਤੋਂ ਬਾਅਦ ਉੱਠ ਕੇ ਬਾਹਰ ਚਲਾ ਜਾਂਦਾ। ਬਾਹਰ ਨਿਸ਼ਾ ਕਹਿੰਦੀ ਵੀ ਕੀ ਹੋਇਆ, ਇਸ਼ਵਾਨੀ ਨੇ ਤੈਨੂੰ ਕੀ ਦੱਸਿਆ? ਤੇ ਜੱਸਾ ਉੱਥੇ ਝੂਠ ਮਾਰ ਦਿੰਦਾ, ਜੱਸਾ ਕਹਿੰਦਾ ਕਿ ਐਵੇਂ ਕਮਲੀ ਗੱਲ ਦਿਲ ਤੇ ਲਾਈ ਫਿਰਦੀ ਹੈ, ਕੋਈ ਮੁੰਡਾ ਸੀਗਾ, ਇਹਨੂੰ ਤੰਗ ਬਾਹਲਾ ਕਰਦਾ ਸੀਗਾ, ਇਹਨੂੰ ਵਾਰ-ਵਾਰ ਫੋਨ ਕਰਦਾ ਸੀਗਾ ਤੇ ਮੈਂ ਹੁਣ ਇਹਦੇ ਕੋਲ ਨੰਬਰ ਲੈ ਲਿਆ ਸ਼ਿਵਾਨੀ ਤੋਂ ਉਸ ਮੁੰਡੇ ਦਾ, ਤਾਂ ਮੈਂ ਉਹਨੂੰ ਫੋਨ ਕਰਕੇ ਸਮਝਾ ਦੂੰਗਾ। ਉਹ ਨਿੱਕੀ ਜਿਹੀ ਗੱਲ ਸੀ ਤੇ ਐਵੇਂ ਦਿਲ ਤੇ ਬੋਝ ਪਾਈ ਬੈਠੀ ਸੀ। ਨਿਸ਼ਾ ਕਹਿੰਦੀ ਨਿਆਣੀ ਆ, ਚੱਲ ਟੈਨਸ਼ਨ ਲੈ ਜਾਂਦੀ ਹੈ। ਚਲੋ ਜੀ, ਆਹ ਸਾਰਾ ਕੁਝ ਕਹਿਣ ਤੋਂ ਬਾਅਦ ਤੇ ਦੂਜੇ ਦਿਨ ਜਿਹੜੀ ਸ਼ਿਵਾਨੀ ਹੁੰਦੀ ਹੈ, ਆਪਦੇ ਪਿੰਡ ਵਾਪਸ ਆ ਜਾਂਦੀ ਹੈ। 3-4 ਦਿਨਾਂ ਦਾ ਸਮਾਂ ਲੰਘਦਾ, ਜਿਹੜਾ ਜੱਸਾ ਸੀ, ਇਹਨੇ ਚੱਕੀ ਗੱਡੀ ਨਾਲ ਲਿਆ ਨਿਸ਼ਾ ਨੂੰ, ਆ ਵੱਜਿਆ ਸਹੁਰਿਆਂ ਤੇ। ਸਹੁਰਿਆਂ ਤੇ ਆ ਕੇ ਸਹੁਰੇ ਨੂੰ ਡੈਡੀ ਜੀ, ਡੈਡੀ ਜੀ, ਮੰਮੀ ਜੀ, ਮੰਮੀ ਜੀ ਕਹਿੰਦਾ ਫਿਰੇ, ਬੜਾ ਮਿੱਠਾ ਉਹ ਸਹੁਰੇ ਨਾਲ ਬੋਲੇ। ਸਹੁਰੇ ਵੀ ਕਹਿਣ ਵੀ ਸਾਡਾ ਜੱਸਾ ਚੰਗਾ ਹੀ ਬੜਾ, ਵੀ ਪਹਿਲਾਂ ਥੋੜ੍ਹਾ ਸੁਭਾਅ ਹੋਰ ਤਰ੍ਹਾਂ ਦਾ ਸੀ, ਹੁਣ ਤਾਂ ਸੁਭਾਅ ਸਾਡੇ 'ਚ ਘੁਲ ਮਿਲ ਗਿਆ। ਹੁਣ ਜੱਸੇ ਹੋਰੀਂ ਜਾਂਦੇ ਸੀਗੇ ਸਾਲੀ ਨੂੰ ਮਿਲਣ ਵਾਸਤੇ, ਸਾਲੀ ਦਾ ਮੋਹ ਆਉਂਦਾ ਸੀਗਾ। ਜਦੋਂ ਰਾਤ ਨੂੰ ਸਾਰਿਆਂ ਨੇ ਸੌਂ ਜਾਇਆ ਕਰਨਾ, ਜੱਸੇ ਨੇ ਆਪਦੀ ਸਾਲੀ ਨੂੰ ਰਾਤ ਨੂੰ ਮਿਲਿਆ ਕਰਨਾ। ਕਦੇ ਬਾਥਰੂਮ 'ਚ ਮਿਲ ਲਿਆ ਕਰਨਾ, ਕਦੇ ਡਰਾਇੰਗ ਰੂਮ 'ਚ ਮਿਲ ਲਿਆ ਕਰਨਾ, ਜਿੱਥੇ ਦਾਅ ਲੱਗਿਆ ਕਰਨਾ ਉੱਥੇ ਲਾ ਲਿਆ ਕਰਨਾ। ਮਹੀਨੇ ਕੁ ਬਾਅਦ ਕਦੇ ਜੱਸੇ ਨੇ ਸਹੁਰਿਆਂ ਤੋਂ ਆਇਆ ਕਰਨਾ ਤੇ ਕਦੇ ਮਹੀਨੇ ਕੁ ਬਾਅਦ ਸਾਲੀ ਨੇ ਆਪਦੀ ਭੈਣ ਨਿਸ਼ਾ ਕੋਲੇ ਆਈ ਰਿਹਾ ਕਰਨਾ। ਚਲੋ, ਜਿਸ ਤਰ੍ਹਾਂ ਕੰਮ ਚੱਲਦਾ ਰਹਿੰਦਾ ਤੇ ਉਸ ਤੋਂ ਬਾਅਦ ਜਿਹੜੀ ਨਿਸ਼ਾ ਹੁੰਦੀ ਹੈ, ਪ੍ਰੈਗਨੈਂਟ ਹੋ ਜਾਂਦੀ ਹੈ ਤੇ ਡਾਕਟਰਾਂ ਨੇ ਦੱਸਤਾ ਵੀ ਰੈਸਟ ਜ਼ਰੂਰੀ ਆ, ਵੀ ਬੈੱਡ ਰੈਸਟ ਚਾਹੀਦੀ ਆ, ਨਹੀਂ ਤੇ ਬੱਚਾ ਨੇਪਰੇ ਨਹੀਂ ਚੜ੍ਹਨਾ, ਵੀ ਕੰਮ ਨੂੰ ਬਿਲਕੁਲ ਹੱਥ ਨਹੀਂ ਲਾਉਣਾ। ਹੁਣ ਜੱਸਾ ਕੀ ਭਾਲਦਾ ਸੀਗਾ? ਜੱਸਾ ਕਹਿੰਦਾ ਨਜ਼ਾਰੇ ਆ ਗਏ। ਜੱਸੇ ਨੇ ਕੀਤਾ, ਜੱਸੇ ਨੇ ਨਿਸ਼ਾ ਨੂੰ ਕਿਹਾ ਵੀ ਆਪਾਂ ਸ਼ਿਵਾਨੀ ਨੂੰ ਇੱਥੇ ਲੈ ਆਉਂਦੇ ਹਾਂ, ਵੀ ਉਹ ਹੁਣ ਪੜ੍ਹਨੋਂ ਹਟ ਗਈ ਆ, ਵਿਹਲੀ ਆ, ਹਨਾ, ਵੀ ਨਾਲੇ ਘਰੇ ਜੀ ਲੱਗਿਆ ਕਰੂਗਾ, ਉਹਦਾ ਹਾਸੇ ਮਜ਼ਾਕ ਵਾਲਾ ਸੁਭਾਅ ਆ, ਨਾਲੇ ਘਰ ਚ ਰੌਣਕ ਰਹੂਗੀ, ਨਾਲੇ ਕੰਮ ਕਾਰ ਕਰ ਛੱਡਿਆ ਕਰੂਗੀ। ਨਿਸ਼ਾ ਕਹਿੰਦੀ ਵੀ ਚੱਲ ਠੀਕ ਆ, ਲੈ ਆ। ਚਲੋ ਜੀ, ਜੱਸੇ ਹੋਰਾਂ ਨੇ ਕੀਤੀ ਗੱਡੀ ਸਟਾਰਟ, ਪਾਇਆ ਕੁੜਤਾ ਪਜਾਮਾ ਤੇ ਸ਼ਿਵਾਨੀ ਨੂੰ ਪਹੁੰਚ ਗਿਆ ਲੈਣ। ਸ਼ਿਵਾਨੀ ਨੂੰ ਬਿਠਾਇਆ ਗੱਡੀ 'ਚ ਤੇ ਰਾਹ 'ਚ ਆਪਦੇ ਜੱਫੋ ਜੱਫੀ ਤੇ ਲਿਪੋ ਪੋਪੀ ਸਭ ਚੱਲਦੇ ਆਏ, ਪੂਰੇ ਖੁਸ਼। ਸਾਲੀ ਜੀਜਾ ਵੀ ਦੋਨੇ ਲੱਡੂ ਹੁਣ ਸਾਡੇ ਹੱਥ 'ਚ ਆ। ਚਲੋ ਜੀ, ਘਰੇ ਲੈ ਆਉਂਦਾ। ਹੁਣ ਜਦੋਂ ਕਿਤੇ ਨਿਸ਼ਾ ਬਾਥਰੂਮ 'ਚ ਨਹਾਉਣ ਵੜ ਜਾਇਆ ਕਰੇ ਤੇ ਇਹ ਵੇਖਿਆ ਕਰਨ ਵੀ ਨਿਸ਼ਾ ਨਹਾਉਣ ਲੱਗ ਗਈ ਆ, ਇਹ ਦੋਨੇ ਜਣੇ ਆਪ ਜੱਫੋ ਜੱਫੀ ਹੋ ਜਾਇਆ ਕਰਨ, ਆਪਦੀ ਹਵਸ ਪੂਰੀ ਕਰ ਲਿਆ ਕਰਨ। ਤੇ ਇਸ ਤੋਂ ਇਲਾਵਾ ਨਿਸ਼ਾ ਨੂੰ ਰਾਤ ਨੂੰ ਦੁੱਧ 'ਚ ਨੀਂਦ ਦੀਆਂ ਗੋਲੀਆਂ ਪਾ ਦਿੰਦੇ ਹੁੰਦੇ ਸੀਗੇ। ਨਿਸ਼ਾ ਰਾਤ ਨੂੰ ਘੂਕਾਂ 'ਚ ਸੌਂ ਜਾਂਦੀ ਸੀਗੀ ਤੇ ਜੱਸਾ ਤੇ ਸ਼ਿਵਾਨੀ ਦੋਨੇ ਜਣੇ ਰਾਤ ਨੂੰ ਇੱਕੋ ਮਿੱਕੋ ਹੋ ਜਾਂਦੇ ਹੁੰਦੇ ਸੀਗੇ। ਹੁਣ ਤੁਸੀਂ ਇਹ ਵੇਖੋ ਕਿ 2 ਮਿੰਟ ਦੇ ਸਵਾਦ ਪਿੱਛੇ ਬੰਦਾ ਆਪਦੇ ਜਵਾਕ ਬਾਰੇ ਵੀ ਸੋਚਣੋਂ ਹਟ ਗਿਆ, ਕਿਉਂਕਿ ਨਿਸ਼ਾ ਪ੍ਰੈਗਨੈਂਟ ਸੀਗੀ ਤੇ ਉਹਨੂੰ ਬੰਦਾ ਨੀਂਦ ਦੀਆਂ ਗੋਲੀਆਂ ਦੁੱਧ 'ਚ ਪਾ ਕੇ ਪਿਆ ਦਿੰਦਾ ਸੀਗਾ। ਤੇ ਤੁਹਾਨੂੰ ਪਤਾ ਵੀ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਇਹਨਾਂ ਰੋਜ਼ ਹੀ ਰਾਤ ਨੂੰ ਇਹ ਕੰਮ ਫੜ ਲਿਆ, ਰੋਜ਼ ਹੀ ਰਾਤ ਨੂੰ ਨਿਸ਼ਾ ਨੂੰ ਨੀਂਦ ਦੀਆਂ ਗੋਲੀਆਂ ਪਾਇਆ ਕਰਨੀਆਂ, ਪਿਆ ਦਿਆ ਕਰਨੀਆਂ ਤੇ ਰਾਤ ਨੂੰ ਇਹਨਾਂ ਨੇ ਆਪਸ 'ਚ ਰੰਗ ਰਲੀਆਂ ਮਨਾ ਲਿਆ ਕਰਨੀਆਂ। ਇੱਕ ਦਿਨ ਇਹ ਦੋਨੇ ਜਣੇ ਡਰਾਇੰਗ ਰੂਮ 'ਚ ਰੰਗ ਰਲੀਆਂ ਮਨਾ ਰਹੇ ਹੁੰਦੇ ਆ ਤੇ ਨਿਸ਼ਾ ਦੀ ਅਚਾਨਕ ਜਾਗ ਖੁੱਲ੍ਹ ਜਾਂਦੀ ਆ। ਉਹਨੂੰ ਘੁਸਰ ਮੁਸਰ ਘੁਸਰ ਮੁਸਰ ਦੀ ਆਵਾਜ਼ ਸੁਣਦੀ ਆ ਤੇ ਉਹ ਬਾਹਰ ਆ ਕੇ ਵੇਂਹਦੀ ਤੇ ਡਰਾਇੰਗ ਰੂਮ 'ਚ ਦੋਨੇ ਜਣੇ ਜੱਫੋ ਜੱਫੀ ਹੋਏ ਪਏ ਹੁੰਦੇ ਆ। ਚਲੋ ਜੀ, ਨਿਸ਼ਾ ਨੇ ਤਿੰਨ ਚਾਰ ਚਪੇੜਾਂ ਧਰੀਆਂ ਸ਼ਿਵਾਨੀ ਦੇ ਤੇ ਜੱਸੇ ਨੂੰ ਬਾਹੋਂ ਫੜ ਕੇ ਅੰਦਰ ਲੈ ਗਈ ਤੇ ਅੰਦਰ ਤੁਹਾਨੂੰ ਪਤਾ ਦੋਨਾਂ ਜੀਆਂ 'ਚ ਫਿਰ ਜਿਹੜਾ ਕੁਝ ਹੋਇਆ ਹੋਣਾ, ਉਹ ਤੁਹਾਨੂੰ ਪਤਾ ਹੀ ਵੀ ਕੀ ਹੁੰਦਾ ਹੈ। ਪਰ ਨਿਸ਼ਾ ਨੇ ਫਿਰ ਵੀ ਸਿਆਣਪ ਵਰਤੀ, ਉਹਨੇ ਨਾ ਆਪਦੇ ਸਹੁਰੇ ਨੂੰ ਪਤਾ ਲੱਗਣ ਦਿੱਤਾ ਤੇ ਨਾ ਹੀ ਉਹਨੇ ਪੇਕਿਆਂ ਤੇ ਪਤਾ ਲੱਗਣ ਦਿੱਤਾ। ਉਹਨੂੰ ਐ ਸੀਗਾ ਵੀ ਮੇਰੇ ਘਰ ਵਾਲੇ ਦੀ ਬੇਇੱਜ਼ਤੀ ਬਾਹਲੀ ਹੋ ਜਾਣੀ ਹੈ, ਨਾਲੇ ਮੇਰੀ ਭੈਣ ਦੀ ਥੂ ਥੂ ਹੋ ਜਾਣੀ ਹੈ, ਵੀ ਚੱਲ ਮਣਾ ਇਹਨਾਂ ਗੱਲ ਤੇ ਮਿੱਟੀ ਪਾ ਦੇ। ਚਲੋ ਜੀ, ਸਵੇਰੇ ਨਿਸ਼ਾ ਸ਼ਿਵਾਨੀ ਨੂੰ ਕਹਿੰਦੀ ਵੀ ਬੈਗ ਚੱਕ ਤੇ ਇੱਥੋਂ ਉੱਡ ਜਾ, ਮੇਰੇ ਘਰ ਨਾ ਵੜੀਂ। ਚਲੋ ਜੀ, ਸ਼ਿਵਾਨੀ ਗੁੱਸੇ ਨਾਲ ਆਪਦੇ ਘਰ ਚਲੀ ਜਾਂਦੀ ਹੈ ਤੇ ਪਰ ਜੱਸੇ ਨਾਲ ਫੋਨ ਤੇ ਹੁਣ ਗੱਲਬਾਤ ਤਾਂ ਹੁੰਦੀ ਸੀਗੀ। ਤੇ ਜੱਸਾ ਸ਼ਿਵਾਨੀ ਨੂੰ ਕਹਿੰਦਾ ਵੀ ਤੂੰ ਐਂ ਕਰੀਂ, ਤੂੰ ਹਫ਼ਤਾ ਕੁ ਰੁਕ ਕੇ ਆ ਜੀਂ ਤੇ ਨਿਸ਼ਾ ਤੋਂ ਮਾਫੀ ਮੰਗ ਲਈਂ, ਚੱਲ ਠੰਡੀ ਹੋ ਜਾਊਗੀ, ਉਹਨੂੰ ਗੁੱਸਾ ਬਹੁਤ ਤੇਰੇ ਤੇ। ਚਲੋ ਜੀ, ਸ਼ਿਵਾਨੀ ਉਦਾਂ ਹੀ ਕਰਦੀ ਹੈ, ਹਫ਼ਤੇ ਕੁ ਬਾਅਦ ਆਉਂਦੀ ਹੈ, ਆ ਕੇ ਆਪਦੀ ਭੈਣ ਦੇ ਪੈਰੀਂ ਪੈ ਜਾਂਦੀ ਹੈ ਨਿਸ਼ਾ ਦੇ, ਮਾਫੀਆਂ ਮੰਗਣ ਲੱਗਦੀ, ਰੋਣ ਲੱਗ ਜਾਂਦੀ, ਮੈਥੋਂ ਗਲਤੀ ਹੋ ਗਈ, ਜੇ ਹੋ ਗਿਆ, ਉਹ ਹੋ ਗਿਆ। ਚਲੋ ਨਿਸ਼ਾ ਮਾਫ ਕਰ ਦਿੰਦੀ ਹੈ ਤੇ ਮਾਫੀ ਮੰਗ ਕੇ ਸ਼ਿਵਾਨੀ ਆਪਦੇ ਘਰ ਵਾਪਸ ਫਿਰ ਚਲੀ ਜਾਂਦੀ ਹੈ। ਹੁਣ ਦੋਨਾਂ ਦੀਆਂ ਫੋਨ ਤੇ ਗੱਲਾਂ ਬਾਤਾਂ ਜੀਜੇ ਸਾਲੀ ਦੀਆਂ ਪੂਰੀਆਂ ਹੋਇਆ ਕਰਨ, ਲਵ you love you ਪੂਰਾ ਚੱਲਿਆ ਕਰੇ। ਓਨੇ ਟਾਈਮ ਤੱਕ ਨਿਸ਼ਾ ਦੀ ਡਿਲੀਵਰੀ ਟਾਈਮ ਹੁੰਦਾ ਤੇ ਨਿਸ਼ਾ ਘਰੇ ਇੱਕ ਬੇਟੀ ਜਨਮ ਲੈਂਦੀ ਹੈ। ਹੁਣ ਜਦੋਂ ਬੇਟੀ ਹੋ ਗਈ, ਵੱਡੇ ਆਪਰੇਸ਼ਨ ਨਾਲ ਬੱਚਾ ਹੋਇਆ, ਤੇ ਹੁਣ ਨਿਸ਼ਾ ਨੇ ਕੰਮ ਕੀ ਕਰਨਾ ਸੀ, ਉਹ ਤਾਂ ਬੈੱਡ ਤੇ ਪੈ ਗਈ। ਚਲੋ ਜੀ, ਨਿਸ਼ਾ ਦੀ ਮਾਂ ਕਹਿੰਦੀ ਹੈ ਵੀ ਚਲੋ ਤੁਸੀਂ ਸ਼ਿਵਾਨੀ ਨੂੰ ਲੈ ਜਾਓ, ਉੱਥੇ ਇੱਕ ਮਹੀਨਾ ਡੇਢ ਕੰਮਕਾਰ ਕਰ ਜੂਗੀ, ਤੁਹਾਡਾ ਟਾਈਮ ਟੱਪ ਜੂਗਾ। ਕਿਉਂਕਿ ਨਿਸ਼ਾ ਦੀ ਮਾਂ ਨੂੰ ਕੁਝ ਵੀ ਨਹੀਂ ਸੀ ਪਤਾ ਵੀ ਕੀ ਪਹਿਲਾਂ ਹੋਇਆ। ਮਾਂ ਨੇ ਕਹਿਤਾ ਕੁਝ, ਨਿਸ਼ਾ ਨੂੰ ਵੀ ਤਰਸ ਆ ਗਿਆ ਵੀ ਚੱਲ ਠੀਕ ਆ, ਨਿਆਣੀ ਨੇ ਰੋ ਰੋ ਕੇ ਮਾਫੀ ਮੰਗੀ ਹੈ ਵੀ ਚੱਲ ਗਲਤੀ ਹੋ ਗਈ, ਕੋਈ ਗੱਲ ਨਹੀਂ। ਨਿਸ਼ਾ ਨੇ ਫਿਰ ਘਰੇ ਵਾੜ ਲਈ ਤੇ ਇਹ ਆਪਸ 'ਚ ਫਿਰ ਰੰਗ ਰਲੀਆਂ ਮਨਾਇਆ ਕਰਨ ਤੇ ਉਹੀ ਸਾਰਾ ਕੁਝ ਕਰਿਆ ਕਰਾਇਆ ਕਰਨ। ਨਿਸ਼ਾ ਨੇ ਫਿਰ ਇੱਕ ਦਿਨ ਰਾਤ ਨੂੰ ਫੜ ਲਿਆ ਤੇ ਨਿਸ਼ਾ ਨੇ ਅਗਲੇ ਦਿਨ ਧੱਕੇ ਮਾਰ ਕੇ ਘਰੋਂ ਕੱਢਤਾ ਸ਼ਿਵਾਨੀ ਨੂੰ। ਕਹਿੰਦੀ ਤੂੰ ਤਾਂ ਡੈਣ ਆ, ਤੂੰ ਤਾਂ ਚੜੇਲ ਆ, ਮੇਰਾ ਘਰ ਉਜਾੜਨ ਆਉਣੀ ਆ। ਇਸ ਤੋਂ ਇਲਾਵਾ ਜੱਸੇ ਨਾਲ ਵੀ ਬਹੁਤ ਗਾਲੀ ਗਲੋਚ ਹੋਇਆ, ਪਰ ਫਿਰ ਵੀ ਨਿਸ਼ਾ ਨੇ ਸਿਆਣਪ ਵਰਤੀ, ਉਹਨੇ ਆਪਦੇ ਸਹੁਰੇ ਨੂੰ ਨਹੀਂ ਕੁਝ ਦੱਸਿਆ, ਨਾ ਆਪਦੇ ਪੇਕਿਆਂ ਨੂੰ ਕੁਝ ਦੱਸਿਆ, ਗੱਲ ਦਿਲ ਦੀ ਦਿਲ 'ਚ ਦੱਬ ਲਈ। ਹੁਣ ਇਸ਼ਵਾਨੀ ਨੂੰ ਬਹੁਤ ਗੁੱਸਾ ਆਉਂਦਾ। ਇਸ਼ਵਾਨੀ ਸੋਚਦੀ ਆ ਵੀ ਜੋ ਮੈਂ ਪਾਉਣਾ ਚਾਹੁੰਦੀ ਸੀਗੀ ਉਹ ਮੇਰੇ ਹੱਥ 'ਚ ਕਦੇ ਨਹੀਂ ਆਉਣਾ, ਕਿਉਂਕਿ ਮੇਰੀ ਭੈਣ ਨੇ ਹੁਣ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਤਾ, ਹੁਣ ਉਹਨੇ ਮੈਨੂੰ ਕਦੇ ਘਰੇ ਵੜਨ ਨਹੀਂ ਦੇਣਾ ਤੇ ਮੈਂ ਹੁਣ ਜੀਜੇ ਦੇ ਪੈਸੇ ਤੇ ਕਿਵੇਂ ਐਸ਼ ਕਰੂੰਗੀ। ਚਲੋ ਜੀ, ਸ਼ਿਵਾਨੀ ਭਰੇ ਮਨ ਨਾਲ ਘਰ ਜਾਂਦੀ ਹੈ ਤੇ ਘਰੇ ਜਾ ਕੇ ਆਪਦੇ ਜੀਜੇ ਜੱਸੇ ਨੂੰ ਫੋਨ ਕਰਦੀ ਹੈ, ਕਹਿੰਦੀ ਹੈ ਵੀ ਗੱਲ ਸੁਣ ਲਾ, ਮੇਰਾ ਦਿਨ ਇਹ ਲਾਸਟ ਦਿਨ ਆ, ਮੈਂ ਆਤਮ ਹੱਤਿਆ ਕਰ ਲੈਣੀ ਹੈ, ਮੈਂ ਮਰ ਜਾਣਾ। ਜੱਸਾ ਕਹਿੰਦਾ ਵੀ ਤੂੰ ਕਿਉਂ ਮਰਨਾ, ਆਪਾਂ ਤੇਰੀ ਭੈਣ ਨੂੰ ਮਾਰ ਦਿੰਨੇ ਆ। ਤਾਂ ਸ਼ਿਵਾਨੀ ਬਿਨਾਂ ਸੋਚੇ ਸਮਝੇ ਬੋਲਦੀ ਹੈ ਵੀ ਹਾਂ, ਇਹ ਵੀ ਆਈਡੀਆ ਠੀਕ ਆ, ਤੂੰ ਮੇਰੀ ਭੈਣ ਨੂੰ ਮਾਰ ਦੇ, ਜਿਹੜੀ ਤੇਰੀ ਛੋਟੀ ਜਿਹੀ ਬੱਚੀ ਉਹਦੀ ਟੈਨਸ਼ਨ ਨਾ ਲਈਂ, ਮੈਂ ਉਹਨੂੰ ਮਾਵਾਂ ਤੋਂ ਵੱਧ ਸਾਂਭੂਗੀ। ਹੁਣ ਤੁਹਾਨੂੰ ਪਤਾ ਵੀ ਬਗਾਨੀ ਬੁੱਕਲ ਦਾ ਨਿੱਘ ਬਾਹਲਾ ਭੈੜਾ ਹੁੰਦਾ, ਬਗਾਨੀ ਥਾਲੀ 'ਚ ਲੱਡੂ ਵੈਸੇ ਹੀ ਬਾਹਲਾ ਵੱਡਾ ਲੱਗਦਾ ਹੁੰਦਾ। ਹੁਣ ਜੱਸੇ ਦੇ ਦਿਮਾਗ ਨੂੰ ਸਾਲੀ ਵਾਲਾ ਫਤੂਰ ਚੜ੍ਹਿਆ ਸੀਗਾ। ਚਲੋ ਜੀ, ਹਜੇ ਜਵਾਕ ਹੋਏ ਨੂੰ ਮਹੀਨਾ ਡੇਢ ਹੋਇਆ ਹੁੰਦਾ ਤੇ ਜੱਸਾ ਆਪਦੀ ਘਰ ਵਾਲੀ ਨੂੰ ਤੇ ਆਪਦੀ ਜਵਾਕੜੀ ਨੂੰ ਨਾਲ ਲੈ ਕੇ ਹਸਪੀਟਲ ਜਾਣਾ ਹੁੰਦਾ ਡਾਕਟਰ ਕੋਲ ਦਵਾਈ ਲੈਣ ਵਾਸਤੇ। ਚਲੋ ਜੀ, ਗੱਡੀ ਤੇ ਨਿਕਲਦੇ ਆ ਘਰੋਂ ਤੇ ਜੱਸਾ ਰਸਤੇ ਜਾ ਕੇ ਸੁੰਨੀ ਜਗ੍ਹਾ ਤੇ ਗੱਡੀ ਲਾ ਕੇ ਤੇ ਚਾਕੂਆਂ ਦੇ ਨਾਲ ਆਪਦੀ ਘਰ ਵਾਲੀ ਨਿਸ਼ਾ ਤੇ ਇੰਨੇ ਕੁ ਵਾਰ ਕਰਦਾ ਕਿ ਉਹਦੀ ਮੌਤ ਹੋ ਜਾਂਦੀ ਹੈ। ਜਿਹੜੀ ਛੋਟੀ ਜਿਹੀ ਬੱਚੀ ਹੁੰਦੀ ਹੈ, ਉਹਨੂੰ ਪਿੱਛੇ ਸੀਟ ਤੇ ਲੰਮੇ ਪਾ ਛੱਡਦਾ, ਵਿਚਾਰੀ ਰੋਂਦੀ ਕੁਰਲਾਉਂਦੀ ਭੁੱਖੀ ਤਿਹਾਈ ਰਹਿੰਦੀ ਆ। ਘੱਟੋ ਘੱਟ 15 ਘੰਟੇ ਇਹ ਬੰਦਾ ਗੱਡੀ ਸੜਕਾਂ ਤੇ ਲੈ ਕੇ ਫਿਰਦਾ ਰਹਿੰਦਾ ਲਾਸ਼ ਨੂੰ ਠਿਕਾਣੇ ਲਾਉਣ ਲਈ, ਕਦੇ ਐਂ ਟੱਪ ਗਿਆ, ਕਦੇ ਐਂ ਟੱਪ ਗਿਆ, ਪਰ ਇਹਨੂੰ ਮਾੜੀ ਕਿਸਮਤ ਨੂੰ ਕੋਈ ਵੀ ਠਿਕਾਣਾ ਨਹੀਂ ਲੱਭਿਆ ਲਾਸ਼ ਨੂੰ ਠਿਕਾਣੇ ਲਾਉਣ ਲਈ। ਉਸ ਤੋਂ ਬਾਅਦ ਇਹ ਬੰਦਾ ਇੱਕ ਪਲਾਨ ਵਰਤਦਾ। ਇਹ ਕੀ ਕਰਦਾ, ਥੋੜ੍ਹੇ ਬਾਹਲੇ ਚਾਕੂ ਆਪਣੀਆਂ ਬਾਹਾਂ ਤੇ ਤੇ ਛਾਤੀ ਤੇ ਮਾਰ ਕੇ, ਖੂਨ ਕੱਢ ਕੇ, ਆਪਦੇ ਲੀੜੇ ਲੂੜੇ ਪਾੜ ਕੇ ਸਿੱਧਾ ਹਸਪੀਟਲ ਜਾਂਦਾ। ਹਸਪੀਟਲ ਜਾ ਕੇ ਆਪਦੀ ਘਰ ਵਾਲੀ ਨੂੰ ਐਡਮਿਟ ਕਰਾ ਦਿੰਦਾ ਤੇ ਡਾਕਟਰ ਕਹਿੰਦੇ ਇਹ ਤਾਂ ਖਤਮ ਹੈ, ਤਾਂ ਮਰੀ ਪਈ ਆ। ਡਾਕਟਰ ਨੇ ਪੁੱਛਿਆ ਵੀ ਹੋਇਆ ਕੀ? ਇਹ ਕਹਿੰਦਾ ਇਸ ਤਰ੍ਹਾਂ ਵੀ ਰਸਤੇ 'ਚ ਚੋਰ ਸਾਨੂੰ ਟੱਕਰ ਗਏ ਸੀਗੇ ਤਿੰਨ ਚਾਰ ਬੰਦੇ, ਉਹਨਾਂ ਨੇ ਸਾਨੂੰ ਘੇਰ ਲਿਆ ਤੇ ਚਾਕੂਆਂ ਨਾਲ ਵਾਰ ਕਰਨ ਲੱਗ ਗਏ ਤੇ ਮੈਂ ਆਪਦੀ ਬੱਚੀ ਨੂੰ ਬਹੁਤ ਮੁਸ਼ਕਲ ਨਾਲ ਬਚਾਇਆ ਛੋਟੀ ਜਿਹੀ ਨੂੰ, ਤੇ ਮੇਰੀ ਘਰ ਵਾਲੀ ਦੇ ਉਹਨੇ ਚਾਕੂ ਜ਼ਿਆਦਾ ਮਾਰਤੇ, ਇਹਦੀ ਮੌਤ ਹੋ ਗਈ। ਹੁਣ ਡਾਕਟਰ ਵੇਖ ਕੇ ਬੜੇ ਹੈਰਾਨ ਆ ਵੀ ਜਿਹੜੀ ਘਰ ਵਾਲੀ ਆ, ਜ਼ਖਮ ਕਾਫੀ ਪੁਰਾਣੇ ਜਿਹੇ ਹੋਏ ਪਏ ਆ, ਖੂਨ ਸੁੱਕਿਆ ਪਿਆ, ਤੇ ਜਿਹੜਾ ਜੱਸਾ ਆ, ਇਹਦੇ ਜ਼ਖਮ ਤਾਜ਼ੇ ਆ ਵੀ ਦਾਲ 'ਚ ਕੁਛ ਕਾਲਾ। ਚਲੋ ਜੀ, ਡਾਕਟਰਾਂ ਨੇ ਪੁਲਿਸ ਸੱਦ ਲਈ, ਪੁਲਿਸ ਆ ਗਈ, ਪੁਲਿਸ ਨੇ ਮੌਕਾ ਵੇਖਿਆ ਤੇ ਪੁਲਿਸ ਨੂੰ ਵੀ ਕਿਤੇ ਨਾ ਕਿਤੇ ਸ਼ੱਕ ਹੋ ਗਿਆ ਵੀ ਘਰ ਵਾਲੀ ਦੇ ਜ਼ਖਮ ਪੁਰਾਣੇ ਆ ਤੇ ਜੱਸੇ ਦੇ ਜ਼ਖਮ ਤਾਜ਼ੇ ਆ, ਵੀ ਦਾਲ 'ਚ ਕੁਛ ਕਾਲਾ। ਪੋਸਟਮਾਰਟਮ ਲਈ ਭੇਜਤਾ ਨਿਸ਼ਾ ਦੀ ਲਾਸ਼ ਨੂੰ। ਪੁਲਿਸ ਨੇ ਜੱਸੇ ਨੂੰ ਪੁੱਛਿਆ ਵੀ ਕੀ ਹੋਇਆ? ਜੱਸੇ ਨੇ ਉਹੀ ਕਹਾਣੀ ਸੁਣਾਤੀ ਵੀ ਸਾਨੂੰ ਰਸਤੇ 'ਚ ਚੋਰ ਟੱਕਰ ਗਏ ਸੀ, ਉਹ ਪੈ ਗਏ, ਲੁੱਟਣ ਪੈ ਗਏ, ਉਹਨਾਂ ਨੇ ਚਾਕੂ ਨਾਲ ਵਾਰ ਕਰਤਾ, ਮੇਰੇ ਵੀ ਉਹਨਾਂ ਨੇ ਵਾਰ ਕੀਤੇ, ਮੇਰੀ ਘਰ ਵਾਲੀ ਦੇ ਵਾਰ ਬਾਹਲੇ ਹੋ ਗਏ, ਇਹਦੀ ਮੌਤ ਹੋ ਗਈ ਤੇ ਮੈਂ ਬਚ ਗਿਆ। ਚਲੋ ਜੀ, ਓਨੇ ਟਾਈਮ ਤੱਕ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਤੇ ਪੋਸਟਮਾਰਟਮ ਦੀ ਰਿਪੋਰਟ ਇਹ ਕਲੀਅਰ ਕਰ ਦਿੰਦੀ ਆ ਕਿ ਜੱਸਾ ਜਦੋਂ ਆਪਣੀ ਘਰਵਾਲੀ ਨੂੰ ਹਸਪੀਟਲ ਲੈ ਕੇ ਪਹੁੰਚਿਆ, ਉਸ ਤੋਂ 15 ਘੰਟੇ ਪਹਿਲਾਂ ਘਰਵਾਲੀ ਦੀ ਮੌਤ ਹੋ ਚੁੱਕੀ ਸੀ। ਹੁਣ ਜੱਸਾ ਆਪਦੇ ਜਾਲ 'ਚ ਆਪੇ ਹੀ ਫਸ ਗਿਆ। ਪੁਲਿਸ ਨੇ ਪੋਸਟਮਾਰਟਮ ਦੀ ਰਿਪੋਰਟ ਦੇ ਆਧਾਰ ਤੇ ਜੱਸੇ ਨੂੰ ਚੱਕ ਲਿਆ। ਫਿਰ ਜੱਸੇ ਦੀ ਕਾਲ ਡਿਟੇਲ ਕਢਾਈ ਗਈ ਤੇ ਕਾਲ ਡਿਟੇਲ 'ਚੋਂ ਇਹ ਗੱਲ ਸਾਹਮਣੇ ਆ ਗਈ ਕਿ ਇਹਦੀਆਂ ਤਾਰਾਂ ਤਾਂ ਸਾਲੀ ਨਾਲ ਜੁੜੀਆਂ ਹੋਈਆਂ ਨੇ, ਦਿਨ 'ਚ 5-5, 6-6 ਘੰਟੇ ਬੰਦਾ ਆਪਦੀ ਸਾਲੀ ਨਾਲ ਗੱਲਬਾਤ ਕਰਦਾ। ਜਦੋਂ ਜੱਸੇ ਦੇ ਪੱਟਾ ਚੜ੍ਹੇ, ਜੱਸਾ ਸਾਰਾ ਕੁਝ ਮੰਨ ਗਿਆ ਵੀ ਹਾਂ, ਮੈਂ ਸਾਲੀ ਨਾਲ ਵਿਆਹ ਕਰਾਉਣਾ ਚਾਹੁੰਦਾ ਸੀਗਾ, ਮੈਂ ਸਾਲੀ ਨੂੰ ਪਿਆਰ ਕਰਦਾ ਸੀਗਾ, ਇਸ ਚੱਕਰ 'ਚ ਨਿਸ਼ਾ ਮੇਰੇ ਰਾਹ ਦਾ ਰੋੜਾ ਬਣਦੀ ਸੀ ਤੇ ਮੈਂ ਇਹਨੂੰ ਮਾਰ ਕੇ ਪਾਸੇ ਕਰਨਾ ਚਾਹੁੰਦਾ ਸੀਗਾ। ਚਲੋ ਜੀ, ਉਸ ਤੋਂ ਬਾਅਦ ਸਾਲੀ ਨੂੰ ਵੀ ਪੁਲਿਸ ਨੇ ਚੱਕ ਲਿਆ, ਦੋਨਾਂ ਤੇ ਮੁਕੱਦਮਾ ਚੱਲਿਆ ਤੇ ਦੋਨਾਂ ਨੂੰ ਮੁੜ ਕੇ 20-20 ਸਾਲ ਦੀ ਸਜ਼ਾ ਹੋ ਗਈ। ਜੱਸੇ ਦੀ ਜ਼ਿੰਦਗੀ ਵੀ ਤਬਾਹ ਹੋ ਗਈ, ਜੱਸੇ ਦੇ ਮਾਂ ਪਿਓ ਦੀ ਜ਼ਿੰਦਗੀ ਤਬਾਹ ਹੋ ਗਈ ਤੇ ਜਿਹੜੀ ਸਾਲੀ ਨੇ ਪੈਸੇ ਖਾਣ ਪਿੱਛੇ ਜੀਜਾ ਪੱਟਣਾ ਸੀਗਾ, ਉਹ ਸਾਲੀ ਦੀ ਜ਼ਿੰਦਗੀ ਵੀ ਤਬਾਹ ਹੋ ਗਈ। 2 ਮਿੰਟ ਦੇ ਸਵਾਦ ਪਿੱਛੇ ਬੰਦੇ ਨੇ ਆਪਦਾ ਘਰ ਨਰਕ ਬਣਾ ਲਿਆ। ਜੱਸਾ ਜੇਲ੍ਹ ਜਾ ਵੜਿਆ, ਪਿੱਛੋਂ ਜੱਸੇ ਦਾ ਪਿਓ ਹਾਰਟ ਅਟੈਕ ਨਾਲ ਮਰ ਗਿਆ, ਆੜ੍ਹਤ ਦਾ ਕੰਮ ਵੀ ਠੱਪ ਹੋ ਗਿਆ, 28 ਕਿੱਲੇ ਜ਼ਮੀਨ ਮੁੜ ਕੇ ਉਹ ਠੇਕੇ ਠੂਕੇ ਦੇਣ ਲੱਗ ਗਏ, ਜੱਸੇ ਦਾ ਘਰ ਜਮਾਂ ਕੰਗਾਲ ਹੋ ਗਿਆ, ਚੁੱਲ੍ਹਿਆਂ 'ਚ ਘਾਹ ਉੱਗ ਆਇਆ। ਤੇ ਜਿਹੜੀ ਸਾਲੀ, ਹੁਣ ਉਹ ਸਾਲੀ ਵੀ ਜੇਲ੍ਹ 'ਚ ਰੋਟੀਆਂ ਖਾਂਦੀ, ਜੱਸਾ ਵੀ ਜੇਲ੍ਹ 'ਚ ਰੋਟੀਆਂ ਖਾਂਦਾ। ਤੇ ਬਹੁਤ ਸਾਰੇ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੇ ਇੱਕ 2 ਮਿੰਟਾਂ ਦੇ ਸਵਾਦ ਪਿੱਛੇ ਆਪਦੇ ਘਰ ਉਜਾੜੇ ਆ, ਆਪਦੇ ਬਾਲ ਬੱਚੇ ਉਜਾੜ ਤੇ, ਆਪਦੇ ਘਰ ਉਜਾੜਤਾ, ਨੰਗ ਮਲੰਗ ਹੋ ਗਏ, ਚੁੱਲ੍ਹਿਆਂ 'ਚ ਘਾਹ ਉੱਗ ਆਏ। ਐਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ। ਸ਼ਾਇਦ ਕੋਈ ਆਹ ਵਾਲੀ ਘਟਨਾ ਸੁਣ ਕੇ ਸਿਆਣਾ ਬਣ ਜੇ ਵੀ 2 ਮਿੰਟ ਦਾ ਸਵਾਦ ਬਹੁਤ ਭੈੜਾ ਹੁੰਦਾ। ਇਹ 2 ਮਿੰਟ ਦੇ ਸਵਾਦ ਨੇ ਬੜੇ ਘਰ ਉਜਾੜੇ ਆ, ਕਿੱਲਿਆਂ ਦੇ ਕਿੱਲੇ ਟਪਾ ਤੇ, ਬਹੁਤ ਕੁਝ ਹੋਇਆ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।